ਥਾਣਾ ਦੋਰਾਂਗਲਾ ਅਧੀਨ ਪਿੰਡ ਸੇਖਾਂ ਵਿਖੇ ਸ਼ਮਸ਼ਾਨ ਘਾਟ ਵਿੱਚ ਅੱਜ ਸਵੇਰੇ ਇੱਕ ਨੌਜਵਾਨ ਦੀ ਲਾਸ਼ ਮਿਲਣ ਦੀ ਖਬਰ ਮਿਲੀ ਹੈ। ਜਾਣਕਾਰੀ ਅਨੁਸਾਰ ਪਿੰਡ ਦੇ ਹੀ ਇੱਕ ਕਿਸਾਨ ਵੱਲੋਂ ਸ਼ਮਸ਼ਾਨ ਘਾਟ ਨੇੜੇ ਆਪਣੇ ਖੇਤਾਂ ਵਿੱਚ ਜਦੋਂ ਸਵੇਰੇ ਗੇੜਾ ਮਾਰਨ ਗਿਆ ਤਾਂ ਉਸਨੇ ਸ਼ਮਸ਼ਾਨ ਘਾਟ ਵਿੱਚ ਇੱਕ ਨੌਜਵਾਨ ਦੀ ਲਾਸ਼ ਦੇਖੀ। ਮੌਕੇ ਤੇ ਪੁੱਜੇ ਪੁਲਿਸ ਅਫਸਰ ਏਐਸਆਈ ਭੁਪਿੰਦਰ ਸਿੰਘ ਵੱਲੋਂ ਦੱਸਿਆ ਗਿਆ ਕਿ ਲਾਸ਼ ਨੂੰ ਚੈੱਕ ਕਰਨ ਤੇ ਪਾਇਆ ਗਿਆ ਕਿ ਉਸ ਦੇ ਕੋਲੋਂ ਮਿਲੇ ਆਧਾਰ ਕਾਰਡ ਵਿੱਚ ਉਸ ਦੀ ਪਹਿਚਾਣ ਕਸ਼ਮੀਰ ਮਸੀਹ ਪੁੱਤਰ ਬਾਵਾ ਮਸੀਹ ਵਾਸੀ ਕਲਾਸਪੁਰ ਥਾਣਾ ਧਾਰੀਵਾਲ ਦੇ ਰੂਪ ਵਿੱਚ ਹੋਈ ਹੈ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਭੇਜ ਦਿੱਤਾ ਗਿਆ ਹੈ।
ਮੜੀਆਂ ਵਿੱਚ ਪਿੰਡ ਸੇਖੇ ਇੱਕ ਡੈੱਡ ਬਾਡੀ ਪਈ ਹੈ ਤੇ ਅਸੀਂ ਮੌਕੇ ਤੇ ਆਏ ਆ। ਮੌਕੇ ਤੇ ਆਣ ਕੇ ਚੈੱਕ ਕੀਤਾ ਵਾ, ਇਹ ਬੰਦੇ ਦੀ ਜਿਹੜੀ ਹੈ ਤਾਂ ਸ਼ਨਾਖਤ ਹੋਈ ਹੈ ਵੀ ਇਹ ਬੰਦਾ ਧਾਰੀਵਾਲ ਪਿੰਡ ਅਕਲਾਸਪੁਰ ਦਾ ਰਹਿਣ ਵਾਲਾ ਕਸ਼ਮੀਰ ਸੀ ਪੁੱਤਰ ਬਾਬਾ ਮਸੀਹ। ਇਹਦੇ ਵਾਰਸਾਂ ਨੂੰ ਬੁਲਾਇਆ, ਆਣ ਤੇ ਫਿਰ ਵੇਖਾਂਗੇ ਜਿਹੜੀ ਕਾਰਵਾਈ ਹੋਏ ਕਰਾਂਗੇ।
ਕੁਛ ਕੋਈ ਕੋਈ ਜ਼ਖਮ ਹੋਇਆ ਹੋਏ ਜਾਂ ਕੋਈ ਕਾਰਨ ਕਿਸ ਤਰ੍ਹਾਂ ਦਾ ਕੋਈ ਸਾਹਮਣੇ ਆਇਆ?
ਨਹੀਂ, ਕੋਈ ਮਤਲਬ ਇਹੋ ਜਿਹੀ ਕੋਈ ਚੀਜ਼ ਨਹੀਂ। ਮਤਲਬ ਉਹਨਾਂ ਦੇ ਪਰਿਵਾਰ ਤੋਂ ਵੀ ਇਹ ਪਤਾ ਲੱਗਾ ਵੀ ਇਹ ਸ਼ਰਾਬ ਸ਼ਰੂਬ ਪੀਣ ਦਾ ਜਿਹੜੀ ਆਦੀ ਸੀ, ਘਰੋਂ ਦੋ ਮਹੀਨੇ ਹੋ ਗਏ ਨੇ ਚਲਾ ਗਿਆ ਸੀ। ਆਪਣੇ ਮ- ਘਰ ਦੇ ਕਿਤੇ ਰਿਸ਼ਤੇਦਾਰਾਂ ਤੋਂ ਰਹਿੰਦਾ ਸੀ ਜ਼ਿਆਦਾਤਰ ਇਹ।
ਕੀ ਨਾਂ ਜੀ ਇਹਦਾ ਤੇ ਕਿੰਨੀ ਕੁ ਉਮਰ ਆ?
ਕਸ਼ਮੀਰ ਮਸੀਹ ਸਨ of ਬਾਬਾ ਮਸੀਹ ਵਾਸੀ ਕਲਾਸਪੁਰ, ਉਮਰ ਇਹਦੀ ਹੋਣੀ ਹੈ ਜੀ ਪੰਤਾਲੀ ਸੰਤਾਲੀ ਸਾਲ ਦੇ ਲਗਭਗ।
ਕੀ ਫਿਲਹਾਲ ਜਿਹੜੀ ਹੈ ਪੁਲਿਸ ਨੇ ਲਾਸ਼ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰਤੀ ਹੈ ਜੀ?
ਹਾਂਜੀ, ਜੋ ਉਹਦੇ ਵਾਰਸ ਆਉਣਗੇ, ਜੋ ਕੋਈ ਕਾਰਵਾਈ ਉਹ ਕਰਾਂਗੇ।